ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਲਯੁਗੀ ਜੀਵਾਂ ਦਾ ਉਧਾਰ ਕਰਨ ਵਾਸਤੇ ਸਤਿਗੁਰਾਂ ਨੇ ਨਨਕਾਣੇ ਦੇ ਅੰਦਰ ਅਵਤਾਰ ਧਾਰਨ ਕੀਤਾ। ਮਹਾਰਾਜ ਜੀ ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਦਿੰਦੇ। ਇੱਕ ਦਿਨ ਦੀ ਗੱਲ ਹੈ, ਗੁਰੂ ਨਾਨਕ ਸਾਹਿਬ ਜੀ ਆਖਿਆ, ਭਾਈ ਬਾਲਾ ਮਰਦਾਨਾ, ਚੱਲੋ ਤੁਹਾਨੂੰ ਰਾਵੀ ਦੀ ਸੈਲ ਕਰਵਾ ਲਿਆਈਏ। ਮੈਂ ਅਰਦਾਸ ਕੀਤੀ, ਸੱਚੇ ਪਾਤਸ਼ਾਹ ਜੀ, ਜਿੱਧਰ ਆਪ ਦੀ ਰਜਾਈ ਹੈ ਉਧਰ ਹੀ ਚੱਲੀਏ। ਇਹ ਸਾਰੀਆਂ ਸਾਖੀਆਂ ਭਾਈ ਬਾਲਾ ਗੁਰੂ ਅੰਗਦ ਸਾਹਿਬ ਜੀ ਨੂੰ ਸੁਣਾਉਂਦਾ। ਗੁਰੂ ਅੰਗਦ ਸਾਹਿਬ ਜੀ, ਬਾਬਾ ਬੁੱਢਾ ਸਾਹਿਬ ਜੀ, ਹੋਰ ਸਾਰੀ ਸੰਗਤ ਸਰਵਣ ਕਰਦੀ। ਭਾਈ ਬਾਲਾ ਆਂਹਦਾ, ਮੈਂ ਆਖਿਆ, ਮਹਾਰਾਜ ਜੀ, ਜਿੱਧਰ ਆਪ ਦੀ ਰਜਾਈ ਉਧਰ ਚੱਲੀਏ। ਸ੍ਰੀ ਗੁਰੂ ਨਾਨਕ ਦੇਵ ਜੀ ਰਾਵੀ ਦੇ ਕਿਨਾਰੇ ਜਾ ਬੈਠੇ। ਮਰਦਾਨਾ ਲੱਗਾ ਸ਼ਬਦ ਪੜ੍ਹਨ। ਫੇਰ ਮਰਦਾਨੇ ਆਖਿਆ, ਜੀ ਹੁਣ ਹੋਰ ਥਾਂ ਤੇ ਚੱਲੀਏ। ਗੁਰੂ ਜੀ ਆਂਹਦੇ, ਭਾਈ ਤੁਸੀਂ ਉਤਾਵਲੇ ਨਾ ਹੋਵੋ, ਇੱਥੇ ਇੱਕ ਦੋਧਾ ਜ਼ਿਮੀਂਦਾਰ ਰਹਿੰਦਾ, ਪਰ ਉਹਦੀ ਇਸਤਰੀ ਅੱਗੇ ਗੁਰੂ ਜੀ ਦਾ ਦਰਸ਼ਨ ਕਰ ਗਈ ਸੀ। ਉਹ ਫੇਰ ਆਏ, ਗੁਰੂ ਜੀ ਬੈਠੇ ਨੇ, ਦੇਖ ਕੇ ਬੜੀ ਪ੍ਰਸੰਨ ਹੋਈ, ਪਰ ਘਰੋਂ ਬੜੇ ਨਿਰਧਨ ਸਨ, ਕੋਈ ਪੁੱਤਰ ਵੀ ਨਹੀਂ ਸੀ। ਉਹਨੇ ਆਪਣੇ ਘਰ ਜਾ ਕੇ ਆਪਣੇ ਪਤੀ ਨੂੰ ਆਖਿਆ, ਹੇ ਠਾਕੁਰ ਜੀ, ਇੱਕ ਸੰਤ ਰੂਪੀ ਸਾਧ ਰਾਵੀ ਦੇ ਕਿਨਾਰੇ ਤੇ ਆਣ ਬੈਠੇ ਨੇ, ਤੁਸੀਂ ਚੱਲੋ ਦਰਸ਼ਨ ਕਰ ਆਈਏ। ਉਹ ਜ਼ਿਮੀਂਦਾਰਾਂ ਦਾ ਚੱਲੋ, ਪਰ ਦੋਵੇਂ ਜਣੇ ਤੁਰੇ ਤਾਂ ਗੁਰੂ ਜੀ ਵਾਸਤੇ ਦੁੱਧ ਲੈ ਚੱਲੇ ਅਤੇ ਆ ਕੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਗੁਰੂ ਜੀ ਆਖਿਆ, ਆਓ ਭਾਈ ਦੋਧਾ, ਰਾਜੀ ਰਹਿ।
ਦੋਧਾ ਆਂਹਦਾ, ਆਪ ਜੀ ਦੀ ਮਿਹਰਬਾਨੀ। ਗੁਰੂ ਨਾਨਕ ਜੀ ਆਂਹਦੇ, ਭਾਈ ਦੋਧਾ, ਤੈਨੂੰ ਕਰਤਾਰ ਚਿਤਾਵੇ। ਪਰ ਉਹ ਇਸਤਰੀ ਗੁਰੂ ਜੀ ਦੇ ਦਰਸ਼ਨ ਕਰਨ ਰੋਜ਼ ਆਉਂਦੀ ਸੀ। ਦਰਸ਼ਨ ਕਰਕੇ ਫੇਰ ਘਰ ਦਾ ਕੰਮ ਕਾਜ ਜਾ ਸਵਾਰਦੀ, ਤੇ ਦੋਧਾ ਜਿਹੜਾ ਉਹ ਕਦੀ ਕਦੀ ਆਉਂਦਾ। ਇੱਕ ਦਿਨ ਦੀ ਬਾਤ ਹੈ, ਉਹਦੀ ਇਸਤਰੀ ਮਹਾਰਾਜ ਜੀ ਦੇ ਦਰਸ਼ਨਾਂ ਨੂੰ ਚੱਲੀ ਨਾ, ਦੁੱਧ ਚੋ ਕੇ ਨਾਲ ਲੈ ਗਈ। ਪਿੱਛੋਂ ਦੁੱਧ ਆਇਆ, ਆ ਕੇ ਦੇਖੇ ਘਰ ਇਸਤਰੀ ਨਹੀਂ। ਦੋਧਾ ਜ਼ਿਮੀਂਦਾਰ ਸੀ, ਸ੍ਰੀ ਗੁਰੂ ਨਾਨਕ ਜੀ ਪਾਸ ਆਇਆ। ਗੁਰੂ ਜੀ ਅੱਗੇ ਬਹੁਤ ਆਨੰਦ ਨਾਲ ਬੈਠੇ ਸਨ। ਦੋਧੇ ਨੂੰ ਦੇਖ ਕੇ ਸ੍ਰੀ ਬਾਬੇ ਜੀ ਆਖਿਆ, ਆਓ ਦੋਧਾ, ਕਿਆ ਚਾਹੁੰਦਾ? ਸਾਡੇ ਪਰਮੇਸ਼ਰ ਦੇ ਘਰ ਸਭ ਕੁਝ ਹੈ, ਜੋ ਉਹ ਕਰਤਾ ਪੁਰਖ ਹੈ, ਸੋ ਦਾਤਾ ਹੈ, ਸੰਪੂਰਨ ਜੀਵ ਉਹਦੇ ਮੰਗਤੇ ਨੇ। ਉਹ ਜਹਾਂ ਕਹਾਂ ਭਰਪੂਰ ਹੈ, ਉਹ ਭਗਵੰਤ ਬਿਰਾਜਮਾਨ ਹੈ, ਉਹ ਪ੍ਰਮਾਤਮਾ ਰੂਪ ਦੇ ਪਾਸ ਜੋ ਤੂੰ ਆਖੇ ਅਸੀਂ ਤੈਨੂੰ ਦਵਾਈਏ। ਦੁੱਧ ਪੀਣਾ ਚਾਹੇ ਤਾਂ ਇਹ ਨਦੀ ਵੀ ਦੁੱਧ ਦੀ ਵਗਦੀ ਆ, ਜਿੰਨਾ ਪੀ ਸਕਦਾ ਓਨਾ ਪੀ ਲੈ। ਹੁਣ ਦੋਧਾ ਲੱਗਾ ਪੀਣ, ਕਿਆ ਦੇਖੇ ਅੰਮ੍ਰਿਤ ਦਾ ਸਵਾਦ। ਦੋਧਾ ਦੁੱਧ ਪੀ ਕੇ ਬੜਾ ਪ੍ਰਸੰਨ ਹੋਇਆ। ਆਖਣ ਲੱਗਾ, ਗੁਰੂ ਜੀ ਜੋ ਮੈਂ ਮੰਗਾਂਗਾ ਉਹ ਮੈਨੂੰ ਦੇਵਣਗੇ? ਤਾਂ ਦੋਧੇ ਨੇ ਆਪਣੇ ਗਲ ਵਿੱਚ ਪੱਲਾ ਪਾ ਕੇ ਗੁਰੂ ਜੀ ਅੱਗੇ ਮੱਥਾ ਟੇਕਿਆ। ਗੁਰੂ ਜੀ ਬਚਨ ਕੀਤਾ, ਦੋਧਿਆ ਕੁਛ ਮੰਗ ਲੈ। ਦੁੱਧ ਆਂਹਦਾ, ਮੈਂ ਇਹ ਮੰਗਦਾ ਦੁੱਧ ਪੁੱਤਰ ਕਰਕੇ ਭਰਪੂਰ ਹੋਵਾਂ। ਗੁਰੂ ਜੀ ਆਂਹਦੇ, ਦੋਧਿਆ ਕੁਝ ਹੋਰ ਵੀ ਮੰਗ ਲੈ। ਦੋਧੇ ਆਖਿਆ, ਗੁਰੂ ਜੀ ਮੈਂ ਇਹੋ ਮੰਗਦਾ ਜੋ ਦੁੱਧ ਪੁੱਤਰ ਮੇਰੇ ਬਹੁਤ ਹੋਵੇ। ਤਿੰਨ ਵਾਰੀ ਗੁਰੂ ਨਾਨਕ ਸਾਹਿਬ ਜੀ ਆਖਿਆ, ਕੁਝ ਹੋਰ ਮੰਗ। ਦੁੱਧ ਇਹੋ ਆਖਿਆ, ਜੀ ਸੱਚੇ ਸਾਹਿਬ ਮੈਂ ਦੁੱਧ ਪੁੱਤਰ ਕਰਕੇ ਭਰਪੂਰ ਹੋਵਾਂ। ਇਹੋ ਮੰਗੇ ਤਿੰਨੇ ਵਾਰੀ। ਸਤਿਗੁਰੂ ਜੀ ਆਂਹਦੇ, ਦੁੱਧ ਪੁੱਤਰ ਨਾਲ ਤੂੰ ਭਰਪੂਰ ਹੋਵੇਂਗਾ, ਪਰ ਸੱਚ ਕਮਾਈ। ਦੁੱਧ ਦੇ ਮੱਥਾ ਟੇਕਿਆ। ਸ੍ਰੀ ਗੁਰੂ ਜੀ ਸਦੀਵੀ ਨਦੀ ਦੇ ਕੰਢੇ ਰਹਿਣ ਲੱਗੇ। ਉੱਥੇ ਹੋਰ ਵੀ ਬਹੁਤ ਗੁਰੂ ਜੀ ਦੇ ਦਰਸ਼ਨਾਂ ਨੂੰ ਆਉਣ। ਪਾਤਸ਼ਾਹ ਵੱਲੋਂ ਉੱਥੇ ਇੱਕ ਠਾਣੇਦਾਰ ਕਰੋੜੀਆ ਰਹਿੰਦਾ ਬਾਦਸ਼ਾਹ ਦਾ। ਉਹਨੇ ਖਬਰ ਸੁਣੀ ਵੀ ਇੱਥੇ ਇੱਕ ਫਕੀਰ ਆਇਆ, ਸਾਰੇ ਲੋਕ ਉਹਦੇ ਮਿਲਣ ਵਾਸਤੇ ਜਾਂਦੇ। ਉਹ ਕਰੋੜੀਏ ਆਖਿਆ, ਇਹ ਫਕੀਰ ਕੋਈ ਜਾਦੂਗਰ ਹੈ।
ਉਹ ਕਰੋੜੀਏ ਨੇ ਆਪਣੇ ਮਨੁੱਖਾਂ ਨੂੰ ਆਖਿਆ, ਮੇਰੀ ਘੋੜੀ ਸਜਾ ਕੇ ਲੈ ਆਓ, ਅਸੀਂ ਉਹਨੂੰ ਜਾ ਕੇ ਉਠਾ ਆਵਾਂਗੇ, ਨਹੀਂ ਤਾਂ ਬੰਨ੍ਹ ਕੇ ਲੈ ਆਵਾਂਗੇ। ਉਸ ਕਰੋੜੀਏ ਇਹ ਬਾਤ ਮਨ ਮੈਂ ਠਾਣ ਕਰ ਘੋੜੀ ਤੇ ਚੜ੍ਹ ਕੇ ਨਿਕਲਿਆ ਤੇ ਡਿੱਗ ਪਿਆ, ਲੱਤ ਭੱਜ ਗਈ। ਕਿੰਨੇ ਕੁ ਦਿਨ ਮੰਜੇ ਤੇ ਪਿਆ ਰਿਹਾ। ਫੇਰ ਰਾਜੀ ਹੋਇਆ, ਟੁਰਨ ਲੱਗਾ। ਫੇਰ ਆਂਹਦਾ ਵੀ ਮੈਂ ਬੰਨ੍ਹ ਕੇ ਲਿਆਵਾਂਗਾ ਜਾਂ ਉਹਨੂੰ ਉੱਥੋਂ ਉਠਾ ਦਿਆਂਗਾ। ਜਦੋਂ ਫੇਰ ਤੁਰਿਆ ਨਾ ਇੱਕ ਦਿਨ ਗੁਰੂ ਜੀ ਤਰਫ ਵੀ ਤਵੇ ਨੂੰ ਉਠਾ ਦਿਆਂਗਾ, ਚੱਲ ਕੇ ਬੰਨ੍ਹ ਲਿਆਵਾਂਗਾ। ਜਦੋਂ ਇਹ ਬਾਤ ਉਹਦੇ ਮਨ 'ਚ ਆਈ, ਉਹ ਕਰੋੜੀਆ ਠਾਣੇਦਾਰ ਰਾਹ ਵਿੱਚ ਹੀ ਅੰਨ੍ਹਾ ਹੋ ਗਿਆ। ਲੋਕਾਂ ਨੇ ਆਖਿਆ, ਭਾਈ ਤੂੰ ਕੋਈ ਸੁੱਧ ਭਾਵਨੀ ਕਰਕੇ ਮਹਾਰਾਜ ਜੀ ਦੇ ਦਰਸ਼ਨਾਂ ਨੂੰ ਚੱਲ, ਫੇਰ ਚੰਗਾ ਹੋਵੇਂਗਾ। ਉਹ ਫਕੀਰ ਪੂਰਾ ਹੈ, ਐਸਾ ਕੈਸਾ ਨਹੀਂ। ਜਦੋਂ ਕਰੋੜੀਆ ਸ਼ੁੱਧ ਭਾਵਨਾ ਕਰਕੇ ਨੰਗੇ ਪੈਰੀਂ ਟੁਰਦਾ ਗਿਆ, ਜਾ ਕੇ ਗੁਰੂ ਜੀ ਦੇ ਅੱਗੇ ਮੱਥਾ ਟੇਕਿਆ ਤਾਂ ਗੁਰੂ ਜੀ ਆਖਿਆ, ਆਓ ਭਾਈ ਜੀ। ਉਸ ਕਰੋੜੀਏ ਅਰਦਾਸ ਕੀਤੀ, ਸੱਚੇ ਪਾਤਸ਼ਾਹ ਗੁਰੂ ਜੀ, ਤੁਸੀਂ ਸੰਤ ਹੋ, ਦਇਆ ਵਾਲੇ ਹੋ, ਸੰਸਾਰ ਦੇ ਭਲੇ ਵਾਸਤੇ ਜੱਗ ਵਿੱਚ ਤੁਹਾਡਾ ਹੋਣਾ ਬਹੁਤਿਆਂ ਦੇ ਭਲੇ ਵਾਸਤੇ, ਅਤੇ ਸਾਡਾ ਭਲਾ ਤਦ ਹੁੰਦਾ ਜਾਂ ਤੁਹਾਡਾ ਨਿਵਾਸ ਇੱਥੇ ਹੀ ਹੋਵੇ। ਜੇ ਤੁਸੀਂ ਇੱਥੇ ਹੀ ਰਹੋ, ਯਥਾ ਸ਼ਕਤ ਜ਼ਮੀਨ ਮੈਂ ਆਪਦੀ ਭੇਟਾ ਦੇਵਾਂਗਾ, ਤੁਸੀਂ ਆਪਣੇ ਨਾਮ ਦਾ ਚੱਕ ਇੱਥੇ ਬਣਾਵੋ। ਤਾਂ ਗੁਰੂ ਨਾਨਕ ਜੀ ਆਂਹਦੇ, ਸੁਣ ਭਾਈ, ਇਹ ਨੌ ਖੰਡ ਪ੍ਰਿਥਵੀ ਸਾਰੀ ਸਾਡੀ ਹੈ, ਫਿਰ ਅਸਾਂ ਥੋੜ੍ਹੀ ਜਿਹੀ ਕਿਆ ਕਰਨੀ। ਮਰਦਾਨੇ ਕੋਲੋਂ ਆਖਿਆ, ਗੁਰੂ ਜੀ ਤੁਸੀਂ ਸ਼੍ਰੀ ਚੰਦ ਅਤੇ ਲਖਮੀ ਦਾਸ ਨੂੰ ਇੱਥੇ ਲਿਆ ਕੇ ਰੱਖੋ। ਗੁਰੂ ਜੀ ਆਖਿਆ, ਭਾਈ ਬਾਲਾ ਤੁਸੀਂ ਸ਼੍ਰੀ ਚੰਦ ਲਖਮੀ ਦਾਸ ਨੂੰ ਇੱਥੇ ਲੈ ਆਓ। ਦੋਵੇਂ ਜਣੇ ਵਿਦਿਆ ਕੀਤੇ। ਦੋਵਾਂ ਨੇ ਮਾਤਾ ਤ੍ਰਿਪਤਾ ਅਤੇ ਮਹਿਤਾ ਕਲਿਆਣ ਦਾਸ ਅੱਗੇ ਆਣ ਮੱਥਾ ਟੇਕਿਆ। ਉਹਨਾਂ ਪੁੱਛਿਆ, ਭਾਈ ਬਾਲਾ, ਨਾਨਕ ਜੀ ਕਿੱਥੇ ਆ? ਬਾਲੇ ਆਖਿਆ, ਮਹਿਤਾ ਜੀ ਉਹ ਰਾਵੀ ਨਦੀ ਦੇ ਕੰਢੇ ਉੱਤੇ ਬੈਠੇ ਨੇ, ਤੁਹਾਨੂੰ ਯਾਦ ਕੀਤਾ, ਤੁਸੀਂ ਕਿਰਪਾ ਕਰਕੇ ਆਪਣੇ ਸੰਬੰਧੀਆਂ ਸਮੇਤ ਉੱਥੇ ਚੱਲੋ, ਦਰਸ਼ਨ ਦਿਓ। ਮਹਿਤੇ ਕਾਲੂ ਨੇ ਆਖਿਆ, ਅੱਜ ਸਾਡੇ ਵੱਡੇ ਭਾਗ ਹੋਏ ਜੋ ਗੁਰੂ ਨਾਨਕ ਜੀ ਨੇ ਸਾਨੂੰ ਯਾਦ ਕੀਤਾ। ਕਾਲੂ ਨੇ ਗੱਡੀਆਂ ਭਾੜੇ ਦੇ ਕਰਕੇ ਤੁਰਨ ਦੀ ਤਿਆਰੀ ਕੀਤੀ। ਰਾਏ ਬੁਲਾਰ ਨੇ ਸੁਣਿਆ, ਕਾਲੂ ਬੇਦੀ ਦੇ ਘਰ ਆਇਆ, ਕਹਿਣ ਲੱਗਾ, ਮਹਿਤਾ ਜੀ, ਤੁਸੀਂ ਇੱਥੇ ਬੈਠੇ ਸੀ ਤਾਂ ਬਾਬੇ ਨਾਨਕ ਜੀ ਦੇ ਮਿਲਣ ਦੀ ਉਮੀਦ ਰਹਿੰਦੀ ਸੀ ਵੀ ਕਦੀ ਤਾਂ ਮਿਲਣ ਆਉਣਗੇ, ਹੁਣ ਤੁਸੀਂ ਕਿਰਪਾ ਕਰਕੇ ਇੱਥੇ ਹੀ ਰਹੋ। ਕਾਲੂ ਆਖਿਆ, ਰਾਏ ਜੀ, ਅਸੀਂ ਉਹਦਾ ਬਚਨ ਮੋੜ ਨਹੀਂ ਸਕਦੇ, ਉਹਨੂੰ ਪਰਮੇਸ਼ਰ ਹੀ ਕਰਕੇ ਅਸੀਂ ਜਾਣਦੇ ਹਾਂ, ਤੁਸੀਂ ਰਾਏ ਜੀ ਸਾਨੂੰ ਵਿਦਿਆ ਦਿਓ। ਸ੍ਰੀ ਗੁਰੂ ਨਾਨਕ ਜੀ ਨੇ ਸਾਨੂੰ ਯਾਦ ਕੀਤਾ, ਸੋ ਅਸੀਂ ਉਹਦਾ ਦਰਸ਼ਨ ਪਾਈਏ। ਤਾਂ ਰਾਏ ਨੇ ਕਾਲੂ ਨੂੰ ਵਿਦਿਆ ਦਿੱਤੀ, ਆਖਿਆ, ਬਾਬੇ ਨਾਨਕ ਜੀ ਦੇ ਚਰਨਾਂ ਤੇ ਮੇਰਾ ਬਹੁਤ ਆਜਜ਼ੀ ਨਾਲ ਮੱਥਾ ਟੇਕਣਾ, ਕਹਿਣਾ ਮੈਨੂੰ ਪਰਮੇਸ਼ਰ ਦੀ ਦਰਗਾਹ ਵਿੱਚ ਬਚਾ ਲੈਣਾ, ਮੇਰੀ ਉੱਥੇ ਸਹਾਇਤਾ ਕਰਨੀ। ਰਾਏ ਬੁਲਾਰ ਕਾਲੂ ਕੋਲ ਜਾ ਕੇ ਇਹ ਬੇਨਤੀਆਂ ਕਰਦਾ ਤੇ ਕਾਲੂ ਹੁਣ ਰਾਏ ਬੁਲਾਰ ਪਾਸੋਂ ਵਿਦਿਆ ਲੈ ਕੇ ਟੁਰਿਆ। ਮਰਦਾਨਾ ਵੀ ਆਪਣੇ ਕੁਟੰਬੀਆਂ ਪਾਸ ਜਾ ਕੇ ਆਖਣ ਲੱਗਾ, ਜੋ ਭਾਈ ਬਾਬੇ ਜੀ ਨੇ ਆਪਣੇ ਪਰਿਵਾਰ ਨੂੰ ਰਾਵੀ ਦੇ ਕੰਢੇ ਤੇ ਸੱਦਿਆ, ਸੋ ਹੁਣ ਤੁਸੀਂ ਵੀ ਉੱਥੇ ਹੀ ਚੱਲੋ। ਉਹਨਾਂ ਆਖਿਆ ਵੀ ਤੁਸੀਂ ਤਾਂ ਕਿਤੇ ਠਹਿਰ ਕੇ ਬਹਿੰਦੇ ਨਹੀਂ, ਤੁਸੀਂ ਸਾਨੂੰ ਵੀ ਘਰੋਂ ਕੱਢ ਕੇ ਬਾਹਰ ਸੁੱਟ ਜਾਓਗੇ, ਅਸੀਂ ਨਹੀਂ ਜਾਣਾ। ਮਰਦਾਨਾ ਆਪਦੇ ਪਰਿਵਾਰ ਤੋਂ ਜਵਾਬ ਲੈ ਕੇ ਬਾਬੇ ਕਾਲੂ ਜੀ ਨੂੰ ਜਾ ਮਿਲਿਆ। ਸਭੇ ਗੁਰੂ ਬਾਬੇ ਜੀ ਨੂੰ ਆ ਕੇ ਮਿਲੇ। ਬਾਬੇ ਜੀ ਨੇ ਮਾਤਾ ਜੀ ਪਿਤਾ ਜੀ ਦੇ ਅੱਗੇ ਮੱਥਾ ਟੇਕਿਆ। ਕਾਲੂ ਨੇ ਅਤੇ ਮਾਤਾ ਨੇ ਗੁਰੂ ਜੀ ਨੂੰ ਗਲ ਨਾਲ ਲਾਇਆ। ਆਖਣ ਲੱਗੇ, ਸਾਡੇ ਵੱਡੇ ਭਾਗ ਹੋਏ ਜੋ ਤੁਹਾਡਾ ਦਰਸ਼ਨ ਹੋਇਆ, ਪਰ ਅਸੀਂ ਆਪਣੇ ਘਰ ਦੀ ਕਿਰਸਾਣੀ ਛੱਡ ਕੇ ਆਏ ਹਾਂ। ਗੁਰੂ ਨਾਨਕ ਜੀ ਨੇ ਸ੍ਰੀ ਰਾਗ ਵਿੱਚ ਸ਼ਬਦ ਆਖਿਆ, ਸੁਣੋ ਪਿਤਾ ਜੀ, ਇਹ ਕਿਰਸਾਣੀ ਕਰੋਗੇ ਤਾਂ ਤੁਹਾਡਾ ਉਧਾਰ ਹੋਵੇਗਾ। ਸ੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ। ਏ ਤਨ ਧਰਤੀ ਬੀਜ ਕਰਮਾ ਕਰੋ, ਸਲਲ ਅਪਾਉ ਸਾਰੰਗ ਪਾਣੀ। ਮਨ ਕਿਰਸਾਨ ਹਰ ਹਿਰਦੇ ਜਮਾਇ ਲੈ, ਇਉ ਪਾਵਸ ਪਦ ਨਿਰਬਾਣੀ, ਕਾਹੇ ਗਰਬਸ ਮੂੜੇ ਮਾਇਆ। ਪਿਤ ਸੁਤੋ ਸਗਲ ਕਲਤਰ ਮਾਤਾ, ਤੇਰੇ ਹੋਏ ਨਾ ਸਖਾਇਆ। ਮਹਾਰਾਜ ਜੀ ਦਾ ਪਰਮਾਰਥਾਂ ਦੇ ਪਿਤਾ ਜੀ, ਇਹ ਤਨ ਨੂੰ ਧਰਤੀ ਕਰੋ ਔਰ ਸ਼ੁਭ ਕਰਮਾਂ ਦਾ ਬੀਜ ਪਾਓ। ਜੋ ਮਹਾਰਾਜ ਦੇ ਨਾਮ ਦਾ ਜਾਪ ਕਰਨਾ ਉਹ ਜਲ ਦਿਓ, ਮਨ ਨੂੰ ਕਿਰਸਾਨ ਕਰੋ। ਜੋ ਮਹਾਰਾਜ ਦੇ ਚਰਨਾਂ ਦਾ ਧਿਆਨ ਕਰਨਾ ਸੋ ਆਪਣੇ ਹਿਰਦੇ ਵਿੱਚ ਜਮਾਓ, ਇਸ ਪ੍ਰਕਾਰ ਮੁਕਤ ਹੋਵੋਗੇ। ਅਤੇ ਮਾਇਆ ਨੂੰ ਝੂਠ ਜਾਣ ਕੇ ਉਹਦਾ ਤਿਆਗ ਕਰੋ। ਸੁਣੋ ਪਿਤਾ ਜੀ, ਜਿੰਨੇ ਕੁਟੰਬੀ ਪਰਿਵਾਰ ਕਿਸੇ ਨੇ ਵੀ ਨਾਲ ਨਹੀਂ ਜਾਣਾ। ਇਹ ਵਿਖਿਆ ਦੇ ਭੋਗ ਨੇ, ਕਾਮ ਕ੍ਰੋਧ ਦੁਸ਼ਟ ਹਨ, ਇਹਨਾਂ ਦਾ ਤਿਆਗ ਕਰੋ। ਜਪ ਤਪ ਸੰਜਮ ਤੁਸੀਂ ਆਪਣੀ ਖੇਤੀ ਦੇ ਰਖਵਾਲੇ ਬਣਾਓ, ਤਾਂ ਤੁਹਾਡਾ ਮਨ ਆਪਣੇ ਆਸ਼ਰਮ ਵਿੱਚ ਆ ਜਾਵੇਗਾ। ਔਰ ਜੇ ਤੁਸੀਂ ਵਾਹਿਗੁਰੂ ਨੂੰ ਚੀਨੋਗੇ ਤਾਂ ਤੁਹਾਡਾ ਉਧਾਰ ਹੋਏਗਾ। ਜੋ ਵਾਹਿਗੁਰੂ ਦਾ ਨਾਮ ਸੁਣੇ ਜਾਂ ਸੁਣਾਵੇਗਾ ਉਹਦਾ ਵੀ ਉਧਾਰ ਹੋਵੇਗਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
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 ਸਤਿਨਾਮ ਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਮਹਾਰਾਜ ਜੀ ਕਹਿੰਦੇ, ਜੋ ਵਾਹਿਗੁਰੂ ਦਾ ਨਾਮ ਸੁਣੇਗਾ ਜਾਂ ਸੁਣਾਵੇਗਾ, ਉਹਦਾ ਵੀ ਉਧਾਰ ਹੋ ਜਾਏਗਾ। ਮਾਤਾ ਜੀ ਨੇ ਆਖਿਆ, ਬੇਟਾ ਜੀ, ਤੇਰੀ ਕਿਰਪਾ ਹੋਵੇਗੀ ਤਾਂ ਆਤਮੇ ਨੂੰ ਚੀਨਾਂਗੇ। ਕਾਲੂ ਆਖਿਆ, ਬੇਟਾ, ਰਾਗ ਦਵੈਤ ਤੇ ਗਿਆਨ ਇਹ ਕਈ ਅਸੰਖਾਂ ਜਨਮਾਂ ਦਾ ਚਲਿਆ ਜਾ ਆਉਂਦਾ। ਗਿਆਨ ਸੰਤਾਂ ਨੂੰ ਮਿਲ ਸੁਣ ਕੇ ਹੁੰਦਾ, ਉਹ ਗਿਆਨ ਇੰਨੇ ਜਨਮਾਂ ਦੇ ਅਗਿਆਨ ਕਿਵੇਂ ਕੱਟ ਦੇਗਾ? ਗੁਰੂ ਜੀ ਆਂਦੇ, ਸੁਣੋ ਪਿਤਾ ਜੀ, ਲੱਕੜੀਆਂ ਹਜ਼ਾਰਾਂ ਸਾਲਾਂ ਦੀਆਂ ਇਕੱਠੀਆਂ ਕੀਤੀਆਂ ਹੋਈਆਂ ਹੋਵਣ, ਅਗਨੀ ਪੱਥਰ ਵਿੱਚੋਂ ਚਿਨਗਾਰੀ ਕੱਢ ਕੇ ਲੱਕੜੀਆਂ ਨੂੰ ਲਾਈਏ ਤਾਂ ਸਭੇ ਲੱਕੜੀਆਂ ਭਸਮ ਹੋ ਜਾਂਦੀਆਂ। ਸੋ ਤੈਸੇ ਹੀ ਲੱਕੜੀਆਂ ਦੀ ਨਿਆਈ ਅਗਿਆਨੀ ਹੈ। ਸਾਧ ਸੰਤ ਦੇ ਮਨ ਦੀ ਜੋ ਪ੍ਰੀਤੀ ਹੈ, ਉਹ ਚਿਨਗਾਰੀ ਦੀ ਨਿਆਈ ਹੈ। ਸੋ ਤੈਸੇ ਹੀ ਸਾਧ ਸੰਤ ਦੀ ਅਤੇ ਮਨ ਦੀ ਪ੍ਰੀਤੀ ਅਗਿਆਨ ਨੂੰ ਅਤੇ ਪਾਪ ਨੂੰ ਨਾਸ ਕਰਦੀ। ਇਹ ਸਭੋ ਵਾਰਤਾ ਕਰੋੜੀਆ ਸੁਣ ਕੇ ਗੁਰੂ ਜੀ ਦੇ ਚਰਨੀ ਲੱਗਾ। ਕਰੋੜੀਏ ਆਖਿਆ, ਗੁਰੂ ਜੀ, ਮੈਂ ਕਿਲਾ ਬਣਾਉਂਦਾ, ਮੈਂ ਇੱਟ ਕਿਹਦੇ ਨਾਮ ਦੀ ਰੱਖਾਂ? ਗੁਰੂ ਜੀ ਆਖਿਆ, ਭਾਈ ਕਰਤਾਰ ਦੇ ਨਾਂ ਦੀ ਕਰਤਾਰਪੁਰ ਬਣਾਓ। ਉਹਨੇ ਕੱਚਾ ਕੋਟ ਬਾਹਰਲਾ ਬਣਾਇਆ, ਬਾਬੇ ਜੀ ਦੇ ਘਰ ਪੱਕੇ ਬਣਾਏ। ਉੱਥੇ ਬਾਬਾ ਜੀ ਦਾ ਕੁਟੰਬ, ਲਖਮੀ ਦਾਸ, ਮਾਤਾ ਤ੍ਰਿਪਤਾ ਜੀ, ਮਹਿਤਾ ਕਾਲੂ ਜੀ, ਸ੍ਰੀ ਚੰਦ ਜੀ, ਮਾਤਾ ਚੋਣੀ ਜੀ ਆ ਕੇ ਰਹੇ। ਉਹ ਕਰੋੜੀਆ ਜ਼ਮੀਨ ਭੇਟਾ ਕਰਕੇ ਵਿਦਿਆ ਲੱਗਾ ਹੋਣ। ਫਿਰ ਅਰਦਾਸ ਕੀਤੀ, ਗਰੀਬ ਨਵਾਜ, ਜੋ ਕੁਛ ਇਸ ਜ਼ਮੀਨ ਦੀ ਪੈਦਾਇਸ਼ ਹੋਵੇਗੀ ਉਹ ਧਰਮਸ਼ਾਲਾ ਵਿੱਚ ਪਾਈਏ। ਤਾਂ ਕਰੋੜੀਆ ਮੱਥਾ ਟੇਕ ਕੇ ਵਿਦਿਆ ਹੋਇਆ। ਦੋਦੇ ਦੀਆਂ ਗਊਆਂ ਮੱਝਾਂ ਦੇ ਵੱਗ ਵਧਦੇ ਜਾਣ ਦਿਨੋਂ ਦਿਨ, ਅਤੇ ਦਿਨ ਦਾ ਦੁੱਧ ਬਾਬੇ ਜੀ ਦੇ ਘਰ ਪਹੁੰਚਾਵੇ, ਰਾਤ ਦਾ ਦੁੱਧ ਆਪਣੇ ਘਰ ਰੱਖੇ। ਇੰਨੇ ਨੂੰ ਸਰਾਧਾਂ ਦੇ ਦਿਨ ਆ ਗਏ। ਕਾਲੂ ਨੇ ਆਪਣੇ ਪਿਤਾ ਦਾ ਸਰਾਧ ਕੀਤਾ। ਕਾਲੂ ਬ੍ਰਾਹਮਣਾਂ ਦੇ ਪੈਰ ਧੋਣ ਲੱਗਾ। ਸ੍ਰੀ ਗੁਰੂ ਜੀ ਪੁੱਛਿਆ, ਹੇ ਪਿਤਾ ਜੀ, ਇਹ ਕਿਸ ਵਾਸਤੇ ਇੰਨਾ ਪ੍ਰਸ਼ਾਦ ਕੀਤਾ? ਕਾਲੂ ਨੇ ਆਖਿਆ, ਹੇ ਨਾਨਕ, ਮੇਰੇ ਪਿਤਾ ਦਾ ਸਰਾਧ, ਤਾਂ ਗੁਰੂ ਜੀ ਆਖਿਆ, ਪਿਤਾ ਜੀ, ਜਬ ਲਗ ਵਾਸ਼ਨਾ ਵਾਧੀਆਂ ਤਬ ਲਗ ਪਿੱਤਰ ਨਰਕ ਸੁਰਗ ਭੋਗਦੇ। ਅੱਜ ਇਹ ਪ੍ਰਾਣੀ ਵਾਸ਼ਨਾ ਦੇ ਨਿਰਵਾਸ ਹੁੰਦਾ ਤਾਂ ਪਿੱਤਰ ਵੀ ਮੁਕਤ ਹੁੰਦੇ। ਜਿਸ ਤਰ੍ਹਾਂ ਲੜਕੇ ਦੇ ਹੱਥ ਵਿੱਚ ਗੁੱਡੀ ਦੀ ਡੋਰ ਜਾਂ ਟੁੱਟ ਜਾਂਦੀ, ਪਿੱਛੋਂ ਚੰਦਾ ਡੋਰ ਮੈਂ ਪਾਉਂਦਾ, ਗੁੱਡੀ ਨੂੰ ਜਾ ਪਹੁੰਚਦਾ, ਸੋ ਡੋਰ ਟੁੱਟ ਜਾਂਦੀ, ਗੁੱਡੀ ਵੀ ਚਲੀ ਜਾਂਦੀ। ਤੈਸੇ ਹੀ ਜਿਹੜੇ ਅਗਿਆਨੀ ਨੇ ਉਹਨਾਂ ਦੀ ਮੋਹ ਦੀ ਡੋਰ ਪਿੱਤਰਾਂ ਨੂੰ ਪਹੁੰਚਦੀ। ਫਿਰ ਗੁਰੂ ਜੀ ਆਂਦੇ, ਪਿਤਾ ਜੀ ਤੁਸੀਂ ਵਾਹਿਗੁਰੂ ਆਖ ਕੇ ਅੱਖੀਆਂ ਮੀਟੋ। ਕਾਲੂ ਨੇ ਅੱਖੀਆਂ ਮੀਟੀਆਂ, ਕਿਆ ਦੇਖੇ ਜੋ ਮੈਂ ਤਾਂ ਬੈਕੁੰਠ ਧਾਮ ਵਿੱਚ ਬੈਠਾ, ਔਰ ਜਿਹੜੇ ਚੌਂ ਜੁਗਾਂ ਦੇ ਪਿੱਤਰ ਨੇ ਉਹ ਸਭ ਚਤੁਰਭੁਜ ਸਰੂਪ ਧਾਰੇ ਹੋਏ ਵਿਸ਼ਨੂੰ ਜੀ ਪਾਸ ਬੈਠੇ, ਸਾਰੇ ਕਾਲੂ ਦੇ ਗਲ ਮਿਲੇ। ਸਾਰਾ ਦਿਨ ਕਾਲੂ ਪਿੱਤਰਾਂ ਦੇ ਗਲ ਮਿਲਦਾ ਰਿਹਾ। ਪਿੱਤਰਾਂ ਨੇ ਆਖਿਆ, ਹੇ ਕਾਲੂ, ਤੂੰ ਧੰਨ ਜਿਹਦੇ ਘਰ ਗੁਰੂ ਨਾਨਕ ਜੀ ਪੈਦਾ ਹੋਏ, ਜੋ ਜਿਹਦੇ ਪਿੱਛੇ ਅਸਾਂ ਸਭਨਾਂ ਦਾ ਉਧਾਰ ਹੋਇਆ। ਕਾਲੂ ਉੱਥੇ ਇੱਕ ਬਰਸ ਰਿਹਾ ਔਰ ਵੱਡੇ ਦਿਨ ਭੋਗ ਬੈਕੁੰਠ ਦੇ ਕਾਲੂ ਨੂੰ ਭੋਗਣ ਵਾਸਤੇ ਮਿਲੇ। ਫੇਰ ਕਾਲੂ ਪਿੱਤਰਾਂ ਨੂੰ ਆਖਿਆ, ਭਾਈ ਮੈਂ ਤਾਂ ਮਾਤ ਲੋਕ ਨੂੰ ਜਾਣਾ, ਫੇਰ ਦੇਹ ਨੂੰ ਤਿਆਗ ਕੇ ਇੱਥੇ ਤੁਹਾਡੇ ਪਾਸ ਆਵਾਂਗਾ। ਕਾਲੂ ਨੇ ਅੱਖੀਆਂ ਖੋਲੀਆਂ, ਜਾਂ ਖੋਲ ਕੇ ਦੇਖੇ ਤਾਂ ਗੁਰੂ ਜੀ ਬੈਠੇ। ਕਾਲੂ ਬ੍ਰਾਹਮਣਾਂ ਦੇ ਅਜੇ ਪੈਰ ਹੀ ਧੋਂਦਾ। ਕਾਲੂ ਨੇ ਆਖਿਆ, ਹੇ ਬੇਟਾ, ਤੇਰੀ ਕਿਰਪਾ ਕਰਕੇ ਮੈਂ ਇਹ ਕੌਤਕ ਵੇਖਿਆ, ਜੇ ਤੂੰ ਆਖੇ ਤਾਂ ਸ਼ਰਾਧ ਕਰਾਈਏ, ਨਹੀਂ ਤਾਂ ਨਾ ਕਰਾਈਏ। ਤਾਂ ਸ੍ਰੀ ਗੁਰੂ ਜੀ ਨੇ ਆਖਿਆ, ਹੇ ਪਿਤਾ ਜੀ, ਹੁਣ ਜਿਵੇਂ ਤੁਹਾਡੀ ਮਰਜ਼ੀ ਆ, ਜਿਵੇਂ ਆਪ ਪ੍ਰਸੰਨ ਹੋਵੋ। ਅੱਗੋਂ ਕਾਲੂ ਆਖਿਆ, ਨਾਨਕ ਜੀ, ਮੈਂ ਇੱਕ ਸਾਲ ਬੈਕੁੰਠ ਵਿੱਚ ਰਹਿ ਕੇ ਆਇਆ, ਇੱਥੇ ਅਜੇ ਮੈਂ ਉਸੇ ਬ੍ਰਾਹਮਣ ਦੇ ਪੈਰ ਧੋਂਦਾ, ਇਹ ਬਾਤ ਬੜੀ ਅਚਰਜ ਹੈ। ਗੁਰੂ ਜੀ ਆਂਦੇ, ਪਿਤਾ ਜੀ, ਮਹਾਰਾਜ ਜੀ ਦੀ ਮਾਇਆ ਵਿੱਚ ਅਚਰਜ ਕੋਈ ਨਹੀਂ, ਪਰ ਤੁਸੀਂ ਹੁਣ ਕਰਤਾਰ ਦਾ ਨਾਮ ਚਿੱਤ ਕਰੋ। ਫੇਰ ਕਾਲੂ ਨੂੰ ਨਿਸ਼ਚਾ ਹੋ ਗਿਆ ਅਤੇ ਪਰਮੇਸ਼ਰ ਦਾ ਰੂਪ ਜਾਣਿਆ। ਐਸੀ ਲੀਲਾ ਗੁਰੂ ਜੀ ਕਰਕੇ ਉੱਥੋਂ ਅੱਗੇ ਚੱਲਦੇ ਰਹੇ।